ਟਰੈਫਿਕ ਪੁਲਿਸ ਤਰਨ ਤਾਰਨ ਵੱਲੋਂ ਟਰੈਫਿਕ ਇੰਚਾਰਜ ਰਾਣੀ ਕੌਰ ਦੀ ਅਗਵਾਈ ਹੇਠ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਏਐਸਆਈ ਬਿਕਰਮਜੀਤ ਸਿੰਘ ਵੱਲੋਂ ਮੌਜੂਦ ਡਰਾਈਵਰਾਂ ਨੂੰ ਟਰੈਫਿਕ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਆਪਣੇ ਵਾਹਨਾਂ ਦੇ ਕਾਗਜ਼ਾਤ ਪੂਰੇ ਰੱਖਣ ਲਈ ਜਾਗਰੂਕ ਕੀਤਾ ਗਿਆ।
ਵਿੱਚ ਕੰਡੀਸ਼ਨਾਂ ਹੋਣੀਆਂ ਨਾ ਹੋਣ। ਟਾਇਰ ਜਿਹੜਾ ਸਿਲੰਡਰ ਹੁੰਦਾ, ਉਹ ਜਿਹੜਾ ਐਕਸਪਾਇਰ ਨਹੀਂ ਹੋਣਾ ਚਾਹੀਦਾ।
ਅੱਜ ਡਰਾਈਵਰਾਂ ਦਾ ਸੈਮੀਨਾਰ ਲਾਇਆ ਗਿਆ। ਰੋਡ ਸੇਫਟੀ ਮਹੀਨਾ ਚੱਲ ਰਿਹਾ ਆਪਣਾ, ਤੇ ਉਹਦੇ ਸੰਬੰਧ ਡਰਾਈਵਰਾਂ ਨੂੰ ਅਵੇਅਰ ਕੀਤਾ ਗਿਆ ਕਿ ਮਤਲਬ ਟਿ- ਅ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤੇ ਕੋਈ ਵੀ ਆਪਣੀ ਹਰ ਇੱਕ ਗੱਡੀ ਦੇ ਫਿਟਨੈਸ ਸਰਟੀਫਿਕੇਟ, ਜੋ ਹੋਰ ਉਹਨਾਂ ਦੇ ਕੋਈ ਡਾਕੂਮੈਂਟਸ ਅਨਕੰਪਲੀਟ ਨੇ, ਉਹਨਾਂ ਨੂੰ ਕੰਪਲੀਟ ਕਰਾਓ ਤੇ ਬੱਚਿਆਂ ਦੀ ਸੇਫਟੀ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦਿੱਤਾ ਜਾਵੇ। ਤੇ ਨਾਲ ਹੋਰ ਪਬਲਿਕ ਦੇ ਵੀ ਸੀਗੇ ਤੇ ਉਹਨਾਂ ਨੂੰ ਵੀ ਨਾਲ ਅਵੇਅਰ ਕੀਤਾ ਗਿਆ ਕਿ ਜਿੱਦਾਂ ਆਪਣੇ ਰੋਡ ਤੇ ਐਕਸੀਡੈਂਟ ਹੋ ਜਾਂਦੇ ਆ, ਕੋਈ ਗੱਡੀ ਦਾ ਪਤਾ ਨਹੀਂ ਚੱਲਦਾ ਕਿ ਐਕਸੀਡੈਂਟ ਕੌਣ ਕਰ ਗਿਆ, ਤਾਂ ਉਹਦੇ ਵਾਸਤੇ ਉਹਨਾਂ ਨੂੰ ਦੱਸਿਆ ਕਿ ਡੀਸੀ ਸਾਹਿਬ ਦੀ ਗਾਈਡਲਾਈਨਸ ਆ ਰਹੀ ਹੈ, ਜਿਹਦੇ ਵਿੱਚ ਡੀਸੀ ਸਾਹਿਬ ਵੱਲੋਂ ਜੇ ਔਨ the spot ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਦੋ ਲੱਖ ਰੁਪਈਆ, ਜੇ ਕੋਈ ਗ੍ਰੀਵੀਅਸ ਸੱਟ ਲੱਗ ਜਾਂਦੀ ਹੈ ਤਾਂ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ ਜਾਊਗਾ।